ਕਿੰਨੇ ਦਿਨਾਂ ਤੋਂ ਅੱਖ ਜਿਹੀ ਨਹੀਂ ਲੱਗ ਰਹੀ ਸੀ। ਮੈਨੂੰ ਖ਼ੌਰੇ ਕੀ ਹੋ ਗਿਆ ਸੀ। ਅੱਜ ਦੀ ਰਾਤ ਵੀ ਕੁਝ ਅਜਿਹੀ ਹੀ ਸੀ। ਬਹੁਤ ਹੀ ਠੰਡੀ ਹਵਾ ਚੱਲ ਰਹੀ ਸੀ। ਇਹ ਠੰਡੀ ਹਵਾ ਜਿੱਥੇ ਪਿਆਰ ਦਾ ਚਾਅ ਪ੍ਰਗਟ ਕਰ ਰਹੀ ਸੀ, ਉੱਥੇ ਘਰ ਦਾ ਸੁੰਨਾਪਣ ਮੈਨੂੰ ਖਾਣ ਨੂੰ ਆ ਰਿਹਾ ਸੀ। ਖਿੜਕੀ 'ਚ ਬਾਹਾਂ ਨੂੰ ਘੁੱਟ ਕੇ ਖੜ੍ਹੀ ਮੈਂ ਨਿਰੰਤਰ ਸੰਜੀਵ ਨੂੰ ਯਾਦ ਕਰ ਰਹੀ ਸੀ। ਵਿਆਹ ਨੂੰ ਹਾਲੇ ਸਾਲ ਵੀ ਨਹੀਂ ਹੋਇਆ ਸੀ ਕਿ ਮੰਮੀ-ਪਾਪਾ ਨੂੰ ਕੁਝ ਦਿਨਾਂ ਲਈ ਨਨਾਣ ਨੇ ਇਟਲੀ ਬੁਲਾ ਲਿਆ ਸੀ। ਮੈਂ ਸੰਜੀਵ ਨੂੰ ਪਹਿਲਾਂ ਹੀ ਬੋਲਿਆ ਸੀ ਕਿ ਜੂਨ ਮਹੀਨੇ ਕਾਲਜ, ਜਿੱਥੇ ਮੈਂ ਪ੍ਰੋਫੈਸਰ ਦੀ ਭੂਮਿਕਾ ਨਿਭਾ ਰਹੀ ਹਾਂ, ਬੰਦ ਹੋ ਜਾਂਦੇ ਨੇ, ਤੁਸੀਂ ਛੁੱਟੀ ਲੈ ਕੇ ਆ ਜਾਇਓ। ਸੰਜੀਵ ਦੀ ਤਸਵੀਰ ਅੱਖਾਂ ਸਾਹਮਣੇ ਆਉਂਦੀ ਤਾਂ ਦਿਲ ਬੇਚੈਨ ਜਿਹਾ ਹੋ ਜਾਂਦਾ ਸੀ, ਪਰ ਪਤਾ ਨਹੀਂ ਕਿਉਂ? ਇੰਨੇ ਨੂੰ ਫ਼ੋਨ ਦੀ ਘੰਟੀ ਵੱਜੀ, ਸੰਜੀਵ ਦਾ ਹੀ ਫ਼ੋਨ ਆਇਆ ਸੀ। ਮੈਂ: ਹੈਲੋ, ਹਾਂਜੀ ਜਨਾਬ। ਹਾਂਜੀ-ਹਾਂਜੀ, ਕੀ ਹਾਲ ਨੇ ਤੁਹਾਡੇ? ਮੈਂ: ਮਾਲੀ ਤੋਂ ਬਿਨਾਂ ਜਿਵੇਂ ਫੁੱਲ ਦਾ ਤੇ ਪਾਣੀ ਤੋਂ ਬਿਨਾਂ ਜਿਵੇਂ ਮੱਛੀ ਦਾ, ਐਵੇਂ ਦਾ ਹਾਲ ਆ ਮੇਰਾ। ਸੰਜੀਵ: ਹਾਏ, ਜੇ ਐਵੇਂ ਹੈ ਤਾਂ ਪਰਸੋਂ ਨੂੰ ਆ ਕੇ ਮਾਲੀ ਖ਼ੁਦ ਹੀ ਫੁੱਲ ਨੂੰ ਪਾਣੀ ਲਾਵੇਗਾ ਤੇ ਪਾਣੀ ਖ਼ੁਦ ਹੀ ਮੱਛੀ ਦੀ ਤੜਫਣ ਖ਼ਤਮ ਕਰੇਗਾ। ਤੁਸੀਂ ਪਰਸੋਂ ਆ ਰਹੇ ਓ? ਸੰਜੀਵ: ਹਾਂਜੀ ਮੈਡਮ ਜੀ। ਹੁਣ ਦੱਸੋ, ਖੁਸ਼ ਓ ਤੁਸੀਂ? ਬਿਲਕੁਲ, ਬਹੁਤ ਜ਼ਿਆਦਾ ਖੁਸ਼। ਤੁਸੀਂ ਖਾਣਾ ਖਾ ਲੈਣਾ ਤੇ ਆਪਣਾ ਖ਼ਿਆਲ ਰੱਖਣਾ। ਮੈਂ ਹੁਣ ਫ਼ੋਨ ਰੱਖਦਾ ਹਾਂ, ਬਾਏ, ਗੁੱਡ ਨਾਈਟ। ਸੰਜੀਵ ਨਾਲ ਗੱਲ ਕਰਕੇ ਦਿਲ ਨੂੰ ਥੋੜ੍ਹਾ ਆਰਾਮ ਮਹਿਸੂਸ ਹੋਇਆ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਟੀ ਵੀ ਦੇਖ ਲੈਂਦੀ ਹਾਂ, ਸੋਚ ਕੇ ਟੀ ਵੀ ਔਨ ਕੀਤਾ, ਪਰ ਮੈਨੂੰ ਕਿਸੇ ਵੀ ਚੈਨਲ 'ਤੇ ਕੁਝ ਪਸੰਦ ਨਹੀਂ ਆ ਰਿਹਾ ਸੀ। ਅਚਾਨਕ ਡੀ ਡੀ ਭਾਰਤੀ 'ਤੇ ਆਪ ਬੀਤੀ ਨਾਟਕ ਚੱਲ ਰਿਹਾ ਸੀ। ਬਚਪਨ ਵਿੱਚ ਇਹ ਨਾਟਕ ਬਹੁਤ ਵੇਖੀਦਾ ਸੀ। ਰਾਤ ਨੂੰ ਦਸ ਵਜੇ ਤੱਕ ਨਾਟਕ ਵੇਖਣ ਨੂੰ ਜਾਗੀ ਜਾਣਾ ਤੇ ਫਿਰ ਡਰੀ ਜਾਣਾ, ਪਰ ਨਾਟਕ ਬੰਦ ਨਹੀਂ ਕਰੀਦਾ ਸੀ। ਸੋਫ਼ੇ 'ਤੇ ਬੈਠ ਕੇ ਮੈਂ ਨਾਟਕ ਨੂੰ ਵੇਖਣ ਲੱਗ ਗਈ ਤੇ ਬਚਪਨ ਦੀਆਂ ਯਾਦਾਂ ਨੂੰ ਸੋਚ ਕੇ ਖੁਸ਼ ਹੋ ਰਹੀ ਸੀ। ਨਾਟਕ ਵਿੱਚ ਮੁੱਖ ਪਾਤਰ ਕੁੜੀ ਦਾ ਨਾਂ ਰੀਤ ਸੀ। ਰੀਤ ਹੀ ਮੇਰੀ ਸਭ ਤੋਂ ਖ਼ਾਸ ਸਹੇਲੀ ਦਾ ਵੀ ਨਾਂ ਸੀ। ਫਿਰ ਮੈਂ ਰੀਤ ਬਾਰੇ ਸੋਚਦੀ ਹੋਈ ਖ਼ਿਆਲਾਂ ਵਿੱਚ ਖੋ ਗਈ। ਸਰਕਾਰੀ ਸਕੂਲ ਦਾ ਨੌਵੀਂ ਜਮਾਤ ਦਾ ਪੁਰਾਣਾ ਜਿਹਾ, ਬਿਨਾਂ ਪਲੱਸਤਰ ਕੀਤੀਆਂ ਕੰਧਾਂ ਤੇ ਟੁੱਟੇ ਜਿਹੇ ਫ਼ਰਸ਼ ਵਾਲਾ, ਅੱਧ ਨਵੇਂ ਜਿਹੇ ਡੈਸਕਾਂ ਨਾਲ ਭਰਿਆ ਕਮਰਾ। ਜਮਾਤ ਵਿੱਚ ਅੱਸੀ ਪਰਸੈਂਟ ਵਿਦਿਆਰਥੀ ਮੌਜੂਦ ਸਨ। ਪਹਿਲੀ ਘੰਟੀ ਵਿੱਚ ਬਨੀਤਾ ਮੈਡਮ ਹਿਸਾਬ ਦੇ ਸਵਾਲ ਦੱਸ ਰਹੀ ਸੀ। ਮੈਂ ਜਮਾਤ ਦੇ ਸੱਜੇ ਪਾਸੇ ਦੀ ਕਤਾਰ ਦੇ ਦੂਸਰੇ ਡੈਸਕ 'ਤੇ ਗੁਰਦੀਪ ਨਾਲ ਬੈਠੀ ਸੀ। ਅਚਾਨਕ ਜਮਾਤ ਦੇ ਦਰਵਾਜ਼ੇ 'ਤੇ ਇੱਕ ਕੁੜੀ, ਜਿਸਦਾ ਰੰਗ ਗੋਰਾ, ਅੱਖਾਂ ਬਿੱਲੀਆਂ ਤੇ ਭਰਵਾਂ ਸਰੀਰ, ਚਿੱਟੀ ਟੀ-ਸ਼ਰਟ ਪਾਈ ਨੇ ਦਸਤਕ ਦਿੱਤੀ। ਮੈਂ ਅੰਦਰ ਆ ਜਾਂ ਮੈਡਮ ਜੀ? ਮੈਡਮ: ਰੀਤ, ਸਕੂਲ ਦੇ ਪਹਿਲੇ ਦਿਨ ਹੀ ਲੇਟ ਆਈ ਏਂ? ਸੌਰੀ ਮੈਡਮ ਜੀ। ਚਲੋ ਅੰਦਰ ਆਓ, ਅੱਗੇ ਤੋਂ ਸਮੇਂ 'ਤੇ ਆਉਣਾ, ਨਹੀਂ ਤਾਂ ਕੰਮ ਵਿੱਚ ਸਾਰੀ ਜਮਾਤ ਤੋਂ ਪਿੱਛੇ ਰਹਿ ਜਾਏਂਗੀ। ਰੀਤ ਕਮਰੇ ਅੰਦਰ ਆ ਕੇ ਇਕੱਲੀ ਹੀ ਡੈਸਕ 'ਤੇ ਬੈਠ ਗਈ।
ਉਸਦੇ ਘਰ ਵਾਲੀ ਦਿਸ਼ਾ ਤੋਂ ਹੋਰ ਵੀ ਕੁੜੀਆਂ ਆਉਂਦੀਆਂ ਸੀ, ਪਰ ਉਹਨਾਂ ਦਾ ਵਿਵਹਾਰ ਰੀਤ ਨਾਲ ਕੁਝ ਚੰਗਾ ਨਹੀਂ ਸੀ। ਮੇਰੀ ਹੋਰ ਵੀ ਬਹੁਤ ਚੰਗੀਆਂ ਸਹੇਲੀਆਂ ਸਨ, ਪਰ ਕੋਈ ਪੱਕੀ ਸਹੇਲੀ ਨਹੀਂ ਸੀ। ਪਰ ਪਤਾ ਨਹੀਂ ਕਿਉਂ ਰੀਤ ਦਾ ਚਿਹਰਾ ਮੈਨੂੰ ਆਪਣੇ ਵੱਲ ਖਿੱਚ ਰਿਹਾ ਸੀ। ਕੁਝ ਦਿਨ ਐਵੇਂ ਹੀ ਬੀਤ ਰਹੇ ਸਨ। ਇੱਕ ਦਿਨ ਮੈਂ ਬਹਾਨੇ ਨਾਲ ਰੀਤ ਨੂੰ ਬੁਲਾਇਆ, "ਹੈਲੋ, ਤੁਹਾਡਾ ਨਾਮ ਰੀਤ ਹੈ?" "ਹਾਂਜੀ, ਤੇ ਤੁਹਾਡਾ?" "ਮੈਂ ਮੁਸਕਾਨ। ਮੈਨੂੰ ਪੈੱਨ ਚਾਹੀਦਾ ਸੀ।" ਰੀਤ: "ਅੱਛਾ-ਅੱਛਾ, ਆਹ ਲਓ।" ਮੈਂ ਰੀਤ ਤੋਂ ਪੈੱਨ ਲੈ ਕੇ ਆਪਣੀ ਸੀਟ 'ਤੇ ਬੈਠ ਕੇ ਕਾਪੀ 'ਤੇ ਕੰਮ ਲਿਖਣਾ ਸ਼ੁਰੂ ਕਰ ਦਿੱਤਾ। ਮੈਂ ਥੋੜ੍ਹੀ ਦੇਰ ਬਾਅਦ ਰੀਤ ਵੱਲ ਵੇਖਿਆ ਤਾਂ ਉਹ ਪੈਨਸਲ ਨਾਲ ਲਿਖ ਰਹੀ ਸੀ। ਇੰਨਾ ਚੰਗਾ ਵਤੀਰਾ ਵੇਖ ਕੇ ਮੈਂ ਖੁਦ ਨੂੰ ਉਸ ਤੋਂ ਦੂਰ ਨਾ ਰੱਖ ਸਕੀ। ਹੌਲੀ-ਹੌਲੀ ਵਕਤ ਬੀਤਦਾ ਗਿਆ। ਮੈਂ ਤੇ ਰੀਤ ਇਕੱਠੇ ਇੱਕ ਬੈਂਚ 'ਤੇ ਬੈਠਣ ਲੱਗ ਪਏ। ਜਿਸ ਦਿਨ ਰੀਤ ਸਕੂਲ ਨਾ ਆਉਂਦੀ, ਮੈਂ ਇਕੱਲੀ ਹੀ ਬੈਠਦੀ ਸੀ। ਕਈ ਵਾਰ ਅਧਿਆਪਕ ਪੁੱਛ ਲੈਂਦੇ, "ਮੁਸਕਾਨ, ਅੱਜ ਇਕੱਲੇ ਬੈਠੇ ਓ, ਰੀਤ ਨਹੀਂ ਆਈ?" "ਨਹੀਂ ਮੈਡਮ ਜੀ।" ਰੀਤ ਉਦੋਂ ਕਾਫ਼ੀ ਛੋਟੀ ਸੀ, ਸਿਰਫ਼ ਬਾਰਾਂ ਸਾਲਾਂ ਦੀ, ਜਦੋਂ ਉਸਦੀ ਮੰਮੀ-ਪਾਪਾ ਦਾ ਤਲਾਕ ਹੋ ਗਿਆ ਸੀ। ਰੀਤ ਤੋਂ ਛੋਟੇ ਉਸਦੇ ਤਿੰਨ ਭਰਾ ਸਨ, ਇੱਕ ਭਰਾ ਤਾਂ ਤਿੰਨ ਸਾਲਾਂ ਦਾ ਹੀ ਸੀ। ਰੀਤ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਹੋਈ ਸੀ। ਮੈਂ ਵੀ ਸਿਰਫ਼ ਛੇ ਮਹੀਨੇ ਦੀ ਸੀ ਜਦੋਂ ਮੇਰੀ ਮੌਮ ਦੁਨੀਆ ਤੋਂ ਚਲੇ ਗਏ ਸਨ। ਮੇਰੇ ਮਾਮਾ ਜੀ ਦੇ ਕੋਈ ਔਲਾਦ ਨਹੀਂ ਸੀ, ਉਹਨਾਂ ਨੇ ਮੈਨੂੰ ਗੋਦ ਲੈ ਲਿਆ ਸੀ, ਪਰ ਮੇਰੀ ਮਾਮੀ ਮੈਨੂੰ ਬੇਗਾਨੀ ਹੀ ਸਮਝਦੀ ਸੀ। ਰੀਤ ਦੇ ਪਾਪਾ ਦਾ ਕਿਸੇ ਹੋਰ ਔਰਤ ਨਾਲ ਨਜਾਇਜ਼ ਸਬੰਧ ਸੀ। ਉਸ ਔਰਤ ਨੂੰ ਰੀਤ ਤੇ ਉਸਦੇ ਤਿੰਨੋਂ ਭਰਾ ਬੂਆ ਜੀ ਕਹਿੰਦੇ ਸਨ। ਸਮਾਂ ਬੀਤਦਾ ਗਿਆ, ਮੈਂ ਤੇ ਰੀਤ ਦਸਵੀਂ ਜਮਾਤ ਵਿੱਚ ਹੋ ਗਏ। ਸਾਡੀ ਅਕਸਰ ਲੜਾਈ ਹੋ ਜਾਂਦੀ ਸੀ ਕਿਉਂਕਿ ਉਹ ਸਕੂਲ ਘੱਟ ਆਉਂਦੀ ਸੀ। ਅੱਧੀ ਛੁੱਟੀ ਵਿੱਚ ਸਾਰੇ ਬੱਚੇ ਖੇਡਦੇ ਸੀ, ਰੀਤ ਆਪਣੇ ਡੈਸਕ 'ਤੇ ਸਿਰ ਰੱਖ ਕੇ ਪੈ ਜਾਂਦੀ, ਜਿਵੇਂ ਕਿੰਨੇ ਦਿਨਾਂ ਤੋਂ ਉਨੀਂਦੀ ਹੋਵੇ। ਇੱਕ ਦਿਨ ਉਹ ਦੋ-ਤਿੰਨ ਦਿਨਾਂ ਬਾਅਦ ਸਕੂਲ ਆਈ। ਮੈਂ ਉਸਨੂੰ ਵੇਖਦੇ ਹੀ ਜੱਫੀ ਪਾ ਲਈ ਤੇ ਉਸਨੇ ਮੇਰਾ ਮੂੰਹ ਚੁੰਮ ਲਿਆ ਸੀ। ਮੈਂ ਉਸ ਤੋਂ ਇੰਨੇ ਦਿਨ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਕੁਝ ਨਹੀਂ ਦੱਸਿਆ। ਪਰ ਜਦੋਂ ਮੈਂ ਘਰ ਜਾ ਕੇ ਸਕੂਲ ਦਾ ਕੰਮ ਕਰਨ ਲੱਗੀ ਤਾਂ ਮੈਂ ਵੇਖਿਆ, ਰੀਤ ਨੇ ਇੱਕ ਖ਼ਤ ਮੇਰੇ ਬੈਗ ਵਿੱਚ ਪਾਇਆ ਹੋਇਆ ਸੀ, "Muskan, I love you. You are my best friend. ਤੇਰੇ ਬਿਨਾਂ ਮੇਰਾ ਕੋਈ ਹੋਰ ਨਹੀਂ ਆ, ਤੂੰ ਗੁੱਸੇ ਨਾ ਹੋਇਆ ਕਰ। ਬੂਆ ਮੈਨੂੰ ਬਹੁਤ ਤੰਗ ਕਰਦੀ ਹੈ। ਤੀਸਰੇ ਦਿਨ ਸਾਡੇ ਘਰ ਆ ਜਾਂਦੀ ਹੈ ਤੇ ਮੇਰੇ ਪਾਪਾ ਨੂੰ ਕਹਿੰਦੀ ਹੈ, ਜ਼ਿਆਦਾ ਰੀਤ-ਰੀਤ ਨਾ ਕਰਿਆ ਕਰ, ਇੱਕ ਦਿਨ ਤੇਰਾ ਨੱਕ ਨੀਵਾਂ ਕਰਵਾ ਕੇ ਜਾਏਗੀ। ਤੇ ਮੈਨੂੰ ਬੋਲਦੀ ਹੈ। ਮੇਰੇ ਨਾਲ ਬਾਬੇ ਦੇ ਚੱਲ, ਕਦੇ ਮੇਰੇ ਘਰ ਚੱਲ, ਸਕੂਲ ਨਹੀਂ ਜਾਣਾ ਅੱਜ। ਮੈਂ ਕੀ ਕਰਾਂ, ਪਾਪਾ ਮੇਰੀ ਗੱਲ ਨਹੀਂ ਸੁਣਦੇ। ਮੈਂ ਸਵੇਰੇ ਸਾਰਾ ਕੰਮ ਕਰਕੇ ਤੇ ਭਰਾਵਾਂ ਨੂੰ ਸਕੂਲ ਭੇਜ ਕੇ ਆਉਂਦੀ ਹਾਂ ਤੇ ਲੇਟ ਹੋ ਜਾਂਦੀ ਹਾਂ। ਸਾਰਾ ਦਿਨ ਕੰਮ ਕਰਕੇ ਥੱਕ ਜਾਂਦੀ ਹਾਂ। ਮੇਰੇ ਕੋਲ ਤਾਂ ਮਾਂ ਵੀ ਨਹੀਂ ਆ ਜਿਸ ਨੂੰ ਕਹਿ ਦੇਵਾਂ ਕਿ ਮਾਂ, ਮੈਨੂੰ ਭੁੱਖ ਲੱਗੀ ਆ, ਮੇਰਾ ਸਿਰ ਦੁਖਦਾ ਹੈ, ਜਿਸ ਨੂੰ ਮੈਂ ਜੱਫੀ ਪਾ ਕੇ ਰੋ ਸਕਾਂ। ਮੁਸਕਾਨ, ਮੇਰੇ ਕੋਲ ਇੱਕ ਸਿਰਫ਼ ਤੂੰ ਹੈਂ ਜਿਸ ਨਾਲ ਮੈਂ ਗੱਲ ਕਰਦੀ ਹਾਂ।
ਮੈਂ ਕੱਲ੍ਹ ਨੂੰ ਸਕੂਲ ਨੀ ਆਉਣਾ, ਬੂਆ ਦੀ ਕੁੜੀ ਦਾ ਵਿਆਹ ਹੈ, ਉਹਨਾਂ ਦੇ ਘਰ ਜਾ ਕੇ ਕੰਮ ਕਰਨਾ ਹੈ। Sorry Muskan, miss you always. ਮੈਨੂੰ ਖ਼ਤ ਪੜ੍ਹ ਕੇ ਜਿੱਥੇ ਦੁੱਖ ਮਹਿਸੂਸ ਹੋਇਆ, ਉੱਥੇ ਉਸਦੀ ਬੂਆ 'ਤੇ ਬਹੁਤ ਗੁੱਸਾ ਆਇਆ। ਰੀਤ ਮੇਰੀ ਜ਼ਿੰਦਗੀ ਦੀ ਪਹਿਲੀ ਕੁੜੀ ਸੀ ਜਿਸਦਾ ਮੈਂ ਆਪਣੇ ਜਨਮਦਿਨ ਦਾ ਕੇਕ ਕੱਟਣ ਲਈ ਇੰਤਜ਼ਾਰ ਕੀਤਾ ਸੀ। ਜਿਸਨੇ ਮੈਨੂੰ ਮੇਰੇ ਜਨਮਦਿਨ 'ਤੇ ਪਹਿਲੀ ਵਾਰ ਤੋਹਫ਼ਾ ਤਾਜ ਮਹਿਲ ਦੀ ਮੂਰਤ ਦਿੱਤੀ ਸੀ। ਮੇਰੀ ਤੇ ਰੀਤ ਦੀ ਦੋਸਤੀ ਵੱਧਦੀ ਜਾ ਰਹੀ ਸੀ। ਮੇਰੇ ਤੇ ਰੀਤ ਦਾ ਇੱਕ ਦੂਸਰੇ ਦੇ ਘਰ ਆਉਣਾ ਜਾਣਾ ਕਾਫ਼ੀ ਵਧ ਗਿਆ ਸੀ। ਮੇਰਾ ਘਰ ਸਕੂਲ ਤੋਂ ਦੋ ਕਿਲੋਮੀਟਰ ਦੂਰ ਸੀ, ਪਰ ਰੀਤ ਚੋਰੀ-ਚੋਰੀ ਆ ਜਾਂਦੀ ਸੀ ਤੇ ਮੇਰੇ ਘਰ ਤੋਂ ਰੀਤ ਦਾ ਘਰ ਤਿੰਨ ਕਿਲੋਮੀਟਰ ਦੂਰ ਸੀ, ਫਿਰ ਵੀ ਰੀਤ ਆ ਜਾਂਦੀ। ਉਸਦੀ ਬੂਆ ਵੀ ਮੈਨੂੰ ਜਾਣਨ ਲੱਗ ਗਈ ਸੀ। ਮੈਂ ਤੇ ਰੀਤ ਫ਼ੋਨ 'ਤੇ ਵੀ ਅਕਸਰ ਗੱਲ ਕਰਦੀਆਂ ਰਹਿੰਦੀਆਂ। ਜਦੋਂ ਅਸੀਂ ਪਲੱਸ ਟੂ ਵਿੱਚ ਹੋਈਆਂ ਤਾਂ ਰੀਤ ਨੂੰ ਇਹੀ ਚਿੰਤਾ ਰਹਿੰਦੀ ਕਿ ਉਸਦੀ ਬੂਆ ਉਸਨੂੰ ਅੱਗੇ ਨਹੀਂ ਪੜ੍ਹਨ ਦੇਵੇਗੀ। ਮੈਂ ਰੀਤ ਨਾਲ ਪੱਕਾ ਵਾਅਦਾ ਕੀਤਾ ਸੀ ਕਿ ਉਹ ਜ਼ਰੂਰ ਪੜ੍ਹੇਗੀ। ਰੀਤ ਤੇ ਮੈਂ ਔਸਤ ਨੰਬਰਾਂ ਨਾਲ ਪਾਸ ਹੋ ਗਈਆਂ। ਰੀਤ ਮੈਨੂੰ ਦੱਸਦੀ ਸੀ ਕਿ ਉਸਦੀ ਬੂਆ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਤੇ ਜੇ ਮੈਨੂੰ ਫ਼ੋਨ 'ਤੇ ਤੇਰੇ ਨਾਲ ਗੱਲ ਕਰਦੇ ਵੇਖ ਲਵੇ ਤਾਂ ਪਾਪਾ ਨੂੰ ਦੱਸ ਕੇ ਮੇਰਾ ਫ਼ੋਨ ਖੋਹ ਲੈਂਦੀ ਆ। ਬੂਆ ਨੂੰ ਮੇਰੀ ਦਾਦੀ ਮਾਂ ਵੀ ਪਸੰਦ ਨਹੀਂ ਕਰਦੇ ਸਨ, ਇਸ ਲਈ ਦਾਦੀ ਨੂੰ ਵੱਖ ਕਰ ਦਿੱਤਾ ਹੈ ਤੇ ਦਾਦੀ ਨੂੰ ਰੋਟੀ ਵੀ ਦੇਣ ਨਹੀਂ ਦਿੰਦੀ, ਦਾਦੀ ਖੁਦ ਹੀ ਰੋਟੀ ਬਣਾ ਕੇ ਖਾਂਦੀ ਆ। ਮੇਰੇ ਮਾਮੀ ਜੀ ਅਕਸਰ ਮੈਨੂੰ ਰੀਤ ਤੋਂ ਦੂਰ ਰਹਿਣ ਲਈ ਕਹਿੰਦੇ ਸੀ, ਪਰ ਇਹ ਹੋਣਾ ਮੁਸ਼ਕਲ ਸੀ। ਮੈਂ ਰੀਤ ਦੇ ਘਰ ਜਾ ਕੇ ਉਸਦੀ ਬੂਆ ਨਾਲ ਤੇ ਪਾਪਾ ਨਾਲ ਗੱਲ ਕੀਤੀ ਤੇ ਰੀਤ ਨੂੰ ਕਾਲਜ ਲਿਜਾ ਕੇ ਦਾਖ਼ਲ ਕਰਵਾ ਦਿੱਤਾ। ਮੈਂ ਤੇ ਰੀਤ ਕਾਫ਼ੀ ਖੁਸ਼ ਸੀ। ਰੀਤ ਨੂੰ ਮੇਰੀ ਕਿੰਨੀ ਪਰਵਾਹ ਸੀ, ਮੈਂ ਤੇ ਮੇਰਾ ਰੱਬ ਜਾਣਦਾ ਸੀ। ਰੀਤ ਮੈਨੂੰ ਦੱਸਦੀ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਗੁਆਂਢੀ ਨਹੀਂ ਬੁਲਾਉਂਦਾ, ਮੇਰੇ ਬਾਰੇ ਸਭ ਗੱਲਾਂ ਕਰਦੇ ਨੇ, ਜਿਵੇਂ ਦੇ ਮਾਂ-ਬਾਪ, ਇਹੋ ਜਿਹੀ ਕੁੜੀ ਹੋਣੀ ਆ। ਕਾਲਜ ਦੀ ਜ਼ਿੰਦਗੀ ਸ਼ੁਰੂ ਹੋਈ। ਇੱਕ ਦਿਨ ਮੈਂ ਤੇ ਰੀਤ ਲਵ ਮੈਰਿਜ ਦੀ ਗੱਲ ਕਰ ਰਹੀਆਂ ਸੀ। ਮੈਂ ਆਖ ਰਹੀ ਸੀ। ਰੀਤ, ਮੈਰਿਜ ਕੋਈ ਵੀ ਹੋਵੇ ਪਰ ਖੇਡ ਸਾਰੀ ਮੁਕੱਦਰ ਦੀ ਹੁੰਦੀ ਹੈ। ਲਵ ਮੈਰਿਜ ਕੋਈ ਬੁਰੀ ਨੀ, ਪਰ ਸਾਡਾ ਅਨੁਭਵ ਇਨਸਾਨਾਂ ਦੀ ਪਰਖ ਲਈ ਉਮਰ ਅਨੁਸਾਰ ਘੱਟ ਹੁੰਦਾ ਹੈ, ਜਿਸ ਕਰਕੇ ਅਸੀਂ ਜਵਾਨੀ ਦੇ ਜੋਸ਼ ਵਿੱਚ ਗੁੰਮ ਹੋ ਜਾਂਦੇ ਹਾਂ, ਅੰਤ ਹੱਥ ਸਿਰਫ਼ ਪਛਤਾਵਾ ਹੀ ਰਹਿ ਜਾਂਦਾ ਹੈ। ਰੀਤ: ਅੱਛਾ। ਸਮਾਂ ਹੌਲੀ-ਹੌਲੀ ਆਪਣੀ ਚਾਲ ਚੱਲਦਾ ਜਾ ਰਿਹਾ ਸੀ। ਸਮੇਂ ਦੀ ਗਤੀ ਨਾਲੋਂ ਜ਼ਿਆਦਾ ਸਾਡੇ ਦੋਹਾਂ ਵਿੱਚ ਪਿਆਰ ਵਧ ਰਿਹਾ ਸੀ। ਰੀਤ ਕਦੇ ਕਾਲਜ ਆਉਂਦੀ ਤੇ ਕਦੇ ਆਉਂਦੀ ਨਹੀਂ ਸੀ। ਅੰਤ ਪੱਕੇ ਪੇਪਰਾਂ ਦਾ ਨਤੀਜਾ ਆ ਗਿਆ, ਮੈਂ ਪਾਸ ਤੇ ਰੀਤ ਫੇਲ੍ਹ ਹੋ ਗਈ। ਰੀਤ ਮੈਨੂੰ ਵਾਰ-ਵਾਰ ਇਹੀ ਆਖ ਰਹੀ ਸੀ, ਮੈਂ ਮੁਸਕਾਨ ਹੁਣ ਕੀ ਕਰਾਂਗੀ, ਹੁਣ ਮੈਨੂੰ ਪਾਪਾ ਨੇ ਅੱਗੇ ਨਹੀਂ ਪੜ੍ਹਨ ਦੇਣਾ ਤੇ ਤੂੰ ਜਾਣਦੀ ਐਂ ਕਿ ਮੈਨੂੰ ਪੜ੍ਹਨ ਦਾ ਸਮਾਂ ਹੀ ਨਹੀਂ ਮਿਲਦਾ ਸੀ, ਫਿਰ ਮੈਂ ਪਾਸ ਕਿਵੇਂ ਹੋ ਸਕਦੀ ਸੀ।
ਮੈਂ ਰੀਤ ਨੂੰ ਹੌਸਲਾ ਦੇ ਰਹੀ ਸੀ ਤੇ ਲਗਾਤਾਰ ਸੋਚ ਰਹੀ ਸੀ ਕਿ ਹੁਣ ਕੀ ਕੀਤਾ ਜਾਵੇ। ਘਰ ਜਾ ਕੇ ਵੀ ਇਹੀ ਵਿਚਾਰ ਦਿਲ ਵਿੱਚ ਚੱਲਦੇ ਰਹੇ ਪਰ ਹੱਲ ਕੋਈ ਨਹੀਂ ਲੱਭ ਰਿਹਾ ਸੀ। ਰੀਤ ਦਾ ਕੀ ਹਾਲ ਹੋਵੇਗਾ, ਇਹ ਗੱਲ ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ। ਮਾਮੀ ਮੈਨੂੰ ਆਖ ਰਹੀ ਸੀ। ਤੂੰ ਰੀਤ ਤੋਂ ਦੂਰ ਰਿਹਾ ਕਰ, ਜਿਵੇਂ ਦੇ ਮਾਂ-ਬਾਪ ਨੇ ਉਵੇਂ ਦੀ ਉਹ ਹੋਣੀ ਆ। ਮੈਨੂੰ ਮਾਮੀ ਦੀਆਂ ਗੱਲਾਂ 'ਤੇ ਬਹੁਤ ਗੁੱਸਾ ਆ ਰਿਹਾ ਸੀ ਪਰ ਮੈਂ ਜਵਾਬ ਨਹੀਂ ਦੇ ਸਕਦੀ ਸੀ। ਮੈਂ ਰੀਤ ਨੂੰ ਬਹੁਤ ਫੋਨ ਕੀਤੇ। ਕੋਈ ਗੱਲ ਨਾ ਹੋਈ। ਮੈਂ ਬਿਨਾਂ ਰੋਟੀ ਖਾਧੇ ਹੀ ਸੌਂ ਗਈ ਸੀ। ਅਗਲੇ ਦਿਨ ਅਸੀਂ ਕਾਲਜ ਮਿਲੇ। ਮੈਂ ਮਾਮੀ ਵੱਲੋਂ ਬੋਲੀਆਂ ਸਾਰੀਆਂ ਗੱਲਾਂ ਉਸਨੂੰ ਦੱਸੀਆਂ। ਤੂੰ ਐਵੇਂ ਕਰ, ਘਰ ਜਾ ਕੇ ਦੱਸੀਂ ਨਾ ਕਿ ਤੂੰ ਫੇਲ੍ਹ ਹੋ ਗਈ ਤੇ ਅਗਲੀ ਜਮਾਤ ਦੀ ਬਜਾਏ ਪਹਿਲੀ 'ਚ ਹੀ ਦਾਖ਼ਲਾ ਲੈ ਲਵੀਂ। ਰੀਤ: ਮੇਰੇ ਪਾਪਾ ਤੇ ਭੂਆ ਆਖ ਰਹੇ ਨੇ ਕਿ ਤੂੰ ਇਹ ਕਾਲਜ ਵਿੱਚ ਨਹੀਂ, ਹੁਣ ਸਿਰਫ਼ ਕੁੜੀਆਂ ਦੇ ਕਾਲਜ ਵਿੱਚ ਪੜ੍ਹਨਾ ਹੈ, ਨਹੀਂ ਤਾਂ ਅੱਗੇ ਨਹੀਂ ਪੜ੍ਹਨਾ। ਰੀਤ: ਫਿਰ ਮੇਰਾ ਕੀ ਹੋਵੇਗਾ? ਮੈਂ ਹੈਰਾਨੀ ਨਾਲ ਪੁੱਛਿਆ। ਤੈਨੂੰ ਹਰ ਸ਼ਨੀਵਾਰ ਇੱਥੇ ਕਾਲਜ ਹੀ ਮਿਲਣ ਆ ਜਾਇਆ ਕਰਾਂਗੀ। ਤੂੰ ਤੇ ਮੈਂ ਕਦੇ ਅਲੱਗ ਨਹੀਂ ਹੋ ਸਕਦੀਆਂ। ਰੀਤ ਨੇ ਦੂਸਰੇ ਕਾਲਜ ਜਾਣ ਦਾ ਫੈਸਲਾ ਕਰ ਲਿਆ ਸੀ ਤੇ ਕੁਝ ਦਿਨਾਂ ਵਿੱਚ ਉਹ ਉੱਥੇ ਜਾਣ ਵੀ ਲੱਗ ਗਈ ਸੀ। ਮੈਂ ਇੱਥੇ ਹੋਰ ਸਹੇਲੀ ਨਾਲ ਮਿਲ ਕੇ ਰੀਤ ਨੂੰ ਮਿਲਣ ਦੀ ਇੱਕ ਤੋਂ ਬਾਅਦ ਇੱਕ ਤਰਕੀਬ ਸੋਚਦੀ ਰਹਿੰਦੀ ਸੀ। ਕਈ ਵਾਰ ਮੈਂ ਰੀਤ ਨੂੰ ਉੱਥੇ ਆ ਕੇ ਮਿਲ ਆਈ ਸੀ ਪਰ ਰੀਤ ਨੇ ਇਸ ਵਾਰ ਆਖ ਦਿੱਤਾ ਸੀ, "ਮੁਸਕਾਨ ਤੂੰ ਨਾ ਆਇਆ ਕਰ, ਮੈਂ ਖੁਦ ਆਇਆ ਕਰਾਂਗੀ। ਤੈਨੂੰ ਕੋਈ ਮਾੜਾ ਬੋਲੇ ਇਹ ਮੈਨੂੰ ਪਸੰਦ ਨਹੀਂ।" ਮੈਂ ਸਿਰਫ਼ ਹਾਂ ਹੀ ਕਰ ਸਕੀ। ਰੀਤ ਕਦੇ-ਕਦੇ ਮੈਨੂੰ ਮਿਲਣ ਆਉਂਦੀ ਸੀ ਪਰ ਸ਼ਾਇਦ ਰੀਤ ਮੈਨੂੰ ਆਪਣੇ ਆਪ ਤੋਂ ਦੂਰ ਕਰ ਰਹੀ ਹੈ। ਪਤਾ ਨਹੀਂ ਕਿਉਂ ਐਵੇਂ ਲੱਗ ਰਿਹਾ ਸੀ ਮੈਨੂੰ। ਪਰ ਹੁਣ ਕਾਫ਼ੀ ਦਿਨ ਹੋ ਗਏ ਸੀ, ਮੇਰੀ ਤੇ ਰੀਤ ਦੀ ਨਾ ਫੋਨ 'ਤੇ ਗੱਲ ਹੋਈ, ਨਾ ਉਹ ਮਿਲਣ ਆਈ ਸੀ। ਦਿਲ ਕੁਝ ਬੇਚੈਨ ਸੀ ਪਰ ਰੀਤ ਦੇ ਰੋਕਣ ਕਰਕੇ ਮੈਂ ਕੁਝ ਨਹੀਂ ਕਰ ਪਾ ਰਹੀ ਸੀ। ਇੱਕ ਦਿਨ ਮੈਂ ਕਾਲਜ ਜਾ ਰਹੀ ਸੀ ਕਿ ਅਚਾਨਕ ਮੈਨੂੰ ਕਿਸੇ ਨੇ ਆਵਾਜ਼ ਮਾਰੀ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੀ ਜੂਨੀਅਰ, ਮੇਰੇ ਤੋਂ ਪਿਛਲੀ ਜਮਾਤ ਵਿੱਚ ਪੜ੍ਹਦੀ ਸਿੰਮੀ ਸੀ। ਉਸਦਾ ਘਰ ਰੀਤ ਦੇ ਘਰ ਤੋਂ ਚਾਰ ਘਰ ਛੱਡ ਕੇ ਸੀ। ਮੈਂ: ਹਾਂਜੀ ਸਿੰਮੀ, ਤੁਸੀਂ? ਸਿੰਮੀ: ਹੈਲੋ ਦੀਦੀ, ਕਿਵੇਂ ਓ? ਠੀਕ ਆਂ, ਤੁਸੀਂ ਦੱਸੋ, ਪੜ੍ਹਾਈ ਕਿਵੇਂ ਚੱਲ ਰਹੀ ਆ? ਸਿੰਮੀ: ਵਧੀਆ ਦੀਦੀ, ਤੁਸੀਂ ਦੱਸੋ? ਮੈਂ: ਠੀਕ ਆਂ, ਹੋਰ ਦੱਸ ਰੀਤ ਮਿਲੀ ਕਦੇ? ਕੀ ਹਾਲ ਆ ਉਹਦਾ? ਸਿੰਮੀ: ਰੀਤ ਦੀਦੀ ਨੇ ਤਾਂ ਆਪਣੇ ਹੀ ਮੁਹੱਲੇ ਦੇ ਇੱਕ ਮੁੰਡੇ ਨਾਲ ਲਵ ਮੈਰਿਜ ਕਰ ਲਈ ਆ। ਮੈਂ: ਕੀ? ਮੈਨੂੰ ਐਵੇਂ ਮਹਿਸੂਸ ਹੋਇਆ ਜਿਵੇਂ ਤੂਫ਼ਾਨ ਆ ਗਿਆ ਹੋਵੇ। ਸਿੰਮੀ: ਹਾਂਜੀ, ਤੁਹਾਨੂੰ ਪਤਾ ਨਹੀਂ ਦੀਦੀ? ਤੁਸੀਂ ਤੇ ਰੀਤ ਦੀਦੀ ਤਾਂ ਪੱਕੀਆਂ ਸਹੇਲੀਆਂ। ਮੈਂ: ਨਹੀਂ, ਇੰਨਾ ਹੀ ਜਵਾਬ ਦੇ ਸਕੀ। ਸਿੰਮੀ, ਮੇਰੀ ਕਲਾਸ ਦਾ ਸਮਾਂ ਹੋ ਗਿਆ, ਫਿਰ ਮਿਲਦੇ ਆਂ। ਸਿੰਮੀ: ਠੀਕ ਆ ਦੀਦੀ, ਬਾਏ। ਝੂਠੀ ਜਿਹੀ ਮੁਸਕਾਨ ਨਾਲ ਮੈਂ ਬਾਏ ਬੋਲੀ।
ਮੈਂ ਆਪਣੇ ਤੋਂ ਤੇਜ਼ੀ ਨਾਲ ਕਦਮ ਰੱਖ ਰਹੀ ਸੀ, ਲੇਕਿਨ ਅੱਗੇ ਦੀ ਬਜਾਏ ਪੈਰ ਪਿੱਛੇ ਨੂੰ ਜਾਂਦੇ ਸੀ। ਉਸ ਦਿਨ ਮੈਂ ਸਾਰਾ ਦਿਨ ਇਹੀ ਸੋਚਦੀ ਰਹੀ ਕਿ ਰੀਤ ਨੇ ਮੈਨੂੰ ਕਦੇ ਆਪਣੇ ਪਿਆਰ ਬਾਰੇ ਕਿਉਂ ਨਹੀਂ ਦੱਸਿਆ? ਰੀਤ ਮੈਨੂੰ ਆਪਣਾ ਮੰਨਦੀ ਨਹੀਂ ਸੀ? ਰੀਤ ਨੇ ਮੈਨੂੰ ਇੱਕ ਫੋਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ? ਦਿਮਾਗ ਨਵੇਂ ਤੋਂ ਨਵਾਂ ਸਵਾਲ ਪੈਦਾ ਕਰ ਰਿਹਾ ਸੀ ਤੇ ਦਿਲ ਉਸ ਦਾ ਜਵਾਬ ਦੇ ਰਿਹਾ ਸੀ। ਇਹ ਸਿਲਸਿਲਾ ਨਿਰੰਤਰ ਚੱਲ ਰਿਹਾ ਸੀ। ਮੈਂ ਕੋਈ ਕਲਾਸ ਬਿਨਾਂ ਲਗਾਏ ਹੀ ਘਰ ਵੱਲ ਚੱਲ ਪਈ ਤੇ ਜਾ ਕੇ ਲੰਮੀ ਪੈ ਗਈ। ਦਿਲ ਵਾਰ-ਵਾਰ ਆਖ ਰਿਹਾ ਸੀ ਕਿ ਰੀਤ ਬੇਵਫ਼ਾ ਨਹੀਂ ਹੋ ਸਕਦੀ। ਸਿੰਮੀ ਦੀਆਂ ਗੱਲਾਂ ਮੇਰੇ ਕੰਨਾਂ ਦਾ ਪਿੱਛਾ ਕਰ ਰਹੀਆਂ ਸਨ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਬੀ ਏ ਪਾਸ ਕਰਕੇ ਮੈਂ ਐਮ ਏ ਵਿੱਚ ਹੋ ਗਈ ਸੀ। ਐਮ ਏ ਦੀ ਜਮਾਤ ਵਿੱਚ ਸਰ ਡਾਕਟਰ ਜਸਪਾਲ ਸਿੰਘ ਅੱਜ ਸ਼ਿਵ ਕੁਮਾਰ ਬਟਾਲਵੀ ਦੀ ਕਿਤਾਬ ਲੂਣਾ ਬਾਰੇ ਪੜ੍ਹਾਉਣ ਤੋਂ ਪਹਿਲਾਂ ਸ਼ਿਵ ਕੁਮਾਰ ਦੀ ਜਾਣ-ਪਹਿਚਾਣ ਦੱਸ ਰਹੇ ਸਨ। ਮੈਂ ਧਿਆਨ ਨਾਲ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਿਵ ਆਪਣੀ ਪ੍ਰੇਮਿਕਾ ਦੇ ਪਿੱਛੇ ਵਿਦੇਸ਼ ਵੀ ਚਲਾ ਗਿਆ ਸੀ। ਅਚਾਨਕ ਮੇਰੇ ਦਿਲ ਨੇ ਕਿਹਾ, ਇੱਕ ਵਾਰ ਰੀਤ ਨੂੰ ਮਿਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਆਪਣੇ ਨਾਲ ਦੀ ਸਹੇਲੀ ਨਾਲ ਸਲਾਹ ਕਰਕੇ ਕੱਲ੍ਹ ਨੂੰ ਰੀਤ ਦੇ ਘਰ ਜਾਣ ਦਾ ਪੱਕਾ ਫੈਸਲਾ ਕਰ ਲਿਆ। ਘਰ ਜਾ ਕੇ ਰਾਤ ਨੂੰ ਮੈਨੂੰ ਵੀ ਨੀਂਦ ਨਹੀਂ ਆ ਰਹੀ ਸੀ। ਮੈਂ ਰੀਤ ਨੂੰ ਮਿਲਣ ਦੇ ਬਹਾਨੇ ਲੱਭ ਰਹੀ ਸੀ। ਅਗਲੀ ਦੁਪਹਿਰ ਮੈਂ ਤੇ ਮਣੀ ਦੋਨੋਂ ਬਾਰਾਂ ਵਜੇ ਰੀਤ ਦੇ ਘਰ ਵੱਲ ਸਕੂਟਰੀ 'ਤੇ ਚਲੀਆਂ ਗਈਆਂ। ਸਾਨੂੰ ਰੀਤ ਦੇ ਸਹੁਰੇ ਘਰ ਨੂੰ ਲੱਭਣ ਵਿੱਚ ਮੁਸ਼ਕਲ ਆ ਰਹੀ ਸੀ। ਅਚਾਨਕ ਇੱਕ ਆਂਟੀ, ਜੋ ਟੂਟੀ ਤੋਂ ਪਾਣੀ ਭਰ ਰਹੀ ਸੀ, ਨੇ ਸਾਨੂੰ ਪੁੱਛਿਆ, "ਕਿਸ ਦਾ ਘਰ ਲੱਭ ਰਹੇ ਓ?" ਮੈਂ ਜਸ਼ਨ ਨਾਂ ਦੀ ਕੁੜੀ ਦਾ ਨਾਮ ਲਿਆ ਜੋ ਕਿ ਸਾਡੇ ਨਾਲ ਸਕੂਲ ਵਿੱਚ ਪੜ੍ਹਦੀ ਸੀ। "ਆਂਟੀ, ਜਸ਼ਨ ਨਾਂ ਦੀ ਕੁੜੀ ਦਾ ਘਰ ਕਿੱਥੇ ਆ?" "ਜਸ਼ਨ ਨੂੰ ਤਾਂ ਦੋ-ਤਿੰਨ ਸਾਲ ਹੋ ਗਏ ਇੱਥੋਂ ਗਿਆਂ ਨੂੰ।" ਮੈਂ ਕਿਹਾ, "ਰੀਤ ਦਾ ਘਰ ਕਿੱਥੇ ਆ?" "ਆਂਟੀ, ਉਹ ਕਾਲੇ ਰੰਗ ਦੇ ਗੇਟ ਵਾਲਾ।" ਉਸਨੇ ਇੱਕ ਘਰ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਮੈਂ ਤੇ ਮਣੀ ਉਸ ਆਂਟੀ ਤੋਂ ਘਰ ਦਾ ਪਤਾ ਸੁਣ ਕੇ ਜਲਦੀ ਨਾਲ ਘਰ ਵੱਲ ਤੁਰ ਪਈਆਂ। ਮੇਰਾ ਦਿਲ ਪਤਾ ਨਹੀਂ ਗੁੱਸੇ ਤੇ ਪਿਆਰ ਵਾਲਾ ਘੋਲ ਜਿਹਾ ਰੀਤ ਲਈ ਤਿਆਰ ਕਰ ਰਿਹਾ ਸੀ। ਮੈਂ ਗੇਟ ਖੜਕਾਇਆ, ਪਰ ਕੋਈ ਉੱਤਰ ਨਾ ਮਿਲਣ 'ਤੇ ਫਿਰ ਖੜਕਾਇਆ। ਇੰਨੇ ਨੂੰ ਇੱਕ ਅੱਧਖੜ ਉਮਰ ਦੀ ਔਰਤ ਨੇ ਗੇਟ ਖੋਲ੍ਹਿਆ। "ਨਮਸਤੇ ਜੀ, ਰੀਤ ਦਾ ਘਰ ਇਹੀ ਹੈ?" ਔਰਤ: "ਹਾਂਜੀ, ਤੁਸੀਂ ਕੌਣ?" ਮੈਂ ਰੀਤ ਦੀ ਸਹੇਲੀ ਮੁਸਕਾਨ ਤੇ ਇਹ ਮੇਰੀ ਸਹੇਲੀ ਮਣੀ। ਔਰਤ: ਮੈਂ ਰੀਤ ਦੀ ਸੱਸ ਹਾਂ। ਅੱਛਾ ਜੀ। ਰੀਤ ਦੀ ਸੱਸ: ਆਜੋ ਅੰਦਰ, ਰੀਤ ਅੰਦਰ ਹੀ ਹੈ। ਮੇਰੇ ਤੇ ਮਣੀ 'ਤੇ ਸਰਸਰੀ ਜਿਹੀ ਨਜ਼ਰ ਘੁਮਾਉਂਦੀ ਹੋਈ ਬੋਲੀ। ਮੈਂ ਰੀਤ ਦੇ ਕਮਰੇ ਵੱਲ ਜਾਂਦੀ ਹੋਈ ਅਨੇਕਾਂ ਗੱਲਾਂ ਦੇ ਜਵਾਬਾਂ ਨੂੰ ਪ੍ਰਾਪਤ ਕਰਨ ਲਈ ਤਿਆਰ ਹੋ ਰਹੀ ਸੀ। ਇੰਨੇ ਨੂੰ ਮੇਰੀ ਨਜ਼ਰ ਜਦੋਂ ਕਮਰੇ ਵਿੱਚ ਪਈ ਤਾਂ ਮੈਂ ਵੇਖਿਆ ਪੁਰਾਣੀਆਂ ਜਿਹੀਆਂ ਕੰਧਾਂ ਵਾਲਾ ਤੇ ਬਾਲਿਆਂ ਵਾਲੀ ਛੱਤ, ਫਰਸ਼ ਦੀ ਬਜਾਏ ਕੱਚਾ ਗੋਹਾ ਫੇਰਿਆ ਹੋਇਆ ਸੀ। ਚਾਰ ਖਾਨਿਆਂ ਵਾਲਾ ਕਮਰਾ, ਜਿਸ ਦੀ ਇੱਕ ਸਾਈਡ 'ਤੇ ਪੁਰਾਣੀਆਂ ਤੇ ਬੇਕਾਰ ਕਿਸਮ ਦੀਆਂ ਪੇਟੀਆਂ, ਜਿਨ੍ਹਾਂ 'ਤੇ ਨਿੱਕ-ਸੁੱਕ ਸਮਾਨ ਪਿਆ ਸੀ। ਦੋ ਟੁੱਟੇ ਹੋਏ ਮੰਜੇ, ਜਿਨ੍ਹਾਂ 'ਚੋਂ ਇੱਕ ਮੰਜੇ 'ਤੇ ਬਜ਼ੁਰਗ ਔਰਤ ਬੈਠੀ ਸੀ।
ਹੌਲੀ-ਹੌਲੀ ਪੱਖਾ ਚੱਲ ਰਿਹਾ ਸੀ, ਜਿਸ ਦੀ ਆਵਾਜ਼ ਸੁਣ ਕੇ ਮੈਨੂੰ ਖਿਝ ਮਹਿਸੂਸ ਹੋਈ। ਉਸ ਪੱਖੇ ਦੇ ਥੱਲੇ ਮੰਜੇ 'ਤੇ ਮੇਰੀ ਨਜ਼ਰ ਪਈ ਤਾਂ ਮੰਜੇ 'ਤੇ ਬਿਨਾਂ ਬਿਸਤਰ ਦੇ ਰੀਤ ਨੂੰ ਪਸੀਨੇ ਨਾਲ ਲੱਥ-ਪੱਥ ਵੇਖ ਕੇ ਦਿਲ ਦਾ ਸਾਰਾ ਗੁੱਸਾ ਪਤਾ ਨਹੀਂ ਲੱਗਾ ਕਦੋਂ ਤਰਸ ਵਿੱਚ ਬਦਲ ਗਿਆ। ਕੋਈ ਮੈਨੂੰ ਇਵੇਂ ਵੇਖ ਨਾ ਲਵੇ, ਮੈਂ ਮਲਕ ਦੇਣੀ ਚੁੰਨੀ ਦੇ ਲੜ ਨਾਲ ਅੱਖਾਂ ਨੂੰ ਸਾਫ਼ ਕਰ ਲਿਆ। ਆਪਣੇ ਆਪ ਨੂੰ ਸੰਭਾਲਦੇ ਹੋਏ ਮੈਂ ਆਵਾਜ਼ ਲਾਈ, "ਰੀਤ।" ਪੂਰਾ ਜ਼ੋਰ ਲਾ ਕੇ ਵੀ ਮੈਂ ਉੱਚੀ ਨਾ ਬੋਲ ਸਕੀ। ਮੇਰੀ ਆਵਾਜ਼ ਸ਼ਾਇਦ ਇੰਨੀ ਹੌਲੀ ਸੀ ਕਿ ਰੀਤ ਤੱਕ ਪਹੁੰਚੀ ਹੀ ਨਹੀਂ। ਇੰਨੇ ਨੂੰ ਰੀਤ ਦੀ ਸੱਸ ਪਲੇਟ ਵਿੱਚ ਦੋ ਗਲਾਸ ਰੱਖ ਕੇ ਸਾਡੇ ਲਈ ਪਾਣੀ ਲੈ ਆਈ ਤੇ ਆਉਂਦੇ ਹੀ ਸਾਨੂੰ ਪਾਣੀ ਪੀਣ ਦਾ ਇਸ਼ਾਰਾ ਕਰਕੇ ਰੀਤ ਨੂੰ ਬੋਲੀ, "ਰੀਤ, ਉੱਠ ਖੜ੍ਹ ਹੁਣ।" ਰੀਤ ਇੱਕਦਮ ਉੱਠ ਕੇ ਬਹਿ ਗਈ, ਜਿਵੇਂ ਕਿਸੇ ਖ਼ੌਫ਼ਨਾਕ ਸੁਪਨੇ ਵਿੱਚੋਂ ਬਾਹਰ ਆਈ ਹੋਵੇ। ਰੀਤ ਦੀ ਅੱਖ ਦੀ ਨਜ਼ਰ ਜਦ ਮੇਰੇ 'ਤੇ ਪਈ ਤਾਂ ਉਹ ਐਵੇਂ ਘਬਰਾ ਗਈ, ਜਿਵੇਂ ਕੋਈ ਨਾ ਚਾਹੁਣ ਵਾਲੀ ਘਟਨਾ ਵਾਪਰ ਗਈ ਹੋਵੇ। ਮੈਂ ਤੇਜ਼ੀ ਨਾਲ ਉਸ ਕੋਲ ਬੈਠਦੇ ਹੋਏ ਉਸ ਦੇ ਹੱਥ 'ਤੇ ਹੱਥ ਰੱਖ ਕੇ, "ਰੀਤ, ਤੂੰ ਠੀਕ ਆਂ? ਇੰਨੀ ਗਰਮੀ 'ਚ ਕਿਵੇਂ ਪਈ ਆਂ?" "ਹਾਂ-ਹਾਂ, ਠੀਕ ਆਂ।" ਰੀਤ ਦੇ ਚਿਹਰੇ 'ਤੇ ਸਿਰਫ਼ ਝੂਠਾ ਹਾਸਾ ਸੀ। "ਤੁਸੀਂ ਬੈਠ ਜਾਓ।" ਮਣੀ ਵੱਲ ਵੇਖਦੇ ਹੋਏ ਰੀਤ ਬੋਲੀ। ਮੈਂ ਰੀਤ ਨੂੰ ਅਗਲੀ ਗੱਲ ਪੁੱਛਦੀ ਉਸ ਦੀ ਸੱਸ ਨੇ ਬੋਲਣਾ ਸ਼ੁਰੂ ਕਰ ਦਿੱਤਾ, "ਤੁਸੀਂ ਚਿੰਤਾ ਨਾ ਕਰੋ ਰੀਤ ਨੂੰ ਵੇਖ ਕੇ, ਇਹ ਗਰਭਵਤੀ ਸੀ ਪਰ ਬੱਚਾ ਗਿਰ ਗਿਆ, ਤਾਂ ਕਰਕੇ ਥੋੜ੍ਹੀ ਠੀਕ ਨਹੀਂ ਲੱਗ ਰਹੀ। ਇਹ ਰੀਤ ਦੀ ਦਾਦੀ ਸੱਸ ਹੈ।" ਉਸਨੇ ਮੰਜੇ 'ਤੇ ਬੈਠੀ ਔਰਤ ਵੱਲ ਹੱਥ ਕਰਦੇ ਹੋਏ ਕਿਹਾ। ਰੀਤ ਤੇ ਪ੍ਰਤਾਪ ਨੇ ਸਾਡੀ ਸਾਰੇ ਮੁਹੱਲੇ ਵਿੱਚ ਬੇਇੱਜ਼ਤੀ ਕਰਵਾ ਦਿੱਤੀ। ਇੱਕ ਦਿਨ ਸਾਰੀ ਰਾਤ ਪ੍ਰਤਾਪ ਘਰ ਨਹੀਂ ਆਇਆ। ਅਸੀਂ ਸੋਚਿਆ ਕਿਸੇ ਦੋਸਤ ਦੇ ਘਰ ਗਿਆ ਹੋਵੇਗਾ। ਅਗਲੇ ਦਿਨ ਸਾਰੇ ਮੁਹੱਲੇ ਵਿੱਚ ਰੌਲਾ ਪੈ ਗਿਆ ਕਿ ਰੀਤ ਤੇ ਪ੍ਰਤਾਪ ਦੌੜ ਗਏ ਨੇ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਂ ਪ੍ਰਤਾਪ ਦੇ ਡੈਡੀ ਨੂੰ ਦੱਸਿਆ, ਲੇਕਿਨ ਉਹ ਤਾਂ ਰਾਤ ਦੀ ਸ਼ਰਾਬ ਪੀਤੀ ਹੋਣ ਕਰਕੇ ਘੂਕ ਸੁੱਤਾ ਪਿਆ ਸੀ। ਮੈਂ ਤਰਲੋ ਮੱਛੀ ਹੋ ਰਹੀ ਸੀ, ਪਰ ਇਸ ਸਮਾਜ ਵਿੱਚ ਔਰਤਾਂ ਦੀ ਗੱਲ ਨੂੰ ਜ਼ਰੂਰੀ ਕਿੱਥੇ ਸਮਝਿਆ ਜਾਂਦਾ। ਅੰਤ ਵੀਹ ਦਿਨਾਂ ਬਾਅਦ ਸ਼ਾਮ ਦੇ ਛੇ ਵਜੇ ਮੈਂ ਰਾਤ ਦੀ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਸੀ ਕਿ ਕਿਸੇ ਨੇ ਗੇਟ ਖੜਕਾਇਆ। ਪ੍ਰਤਾਪ ਦਾ ਡੈਡੀ ਹਾਲੇ ਘਰ ਨਹੀਂ ਆਇਆ ਸੀ। ਮੈਂ ਗੇਟ ਖੋਲ੍ਹਿਆ ਤੇ ਵੇਖਿਆ ਰੀਤ ਨੇ ਬਾਹਾਂ ਵਿੱਚ ਚੂੜਾ ਪਾਇਆ ਹੋਇਆ ਸੀ ਤੇ ਪ੍ਰਤਾਪ ਗੇਟ ਖੁੱਲ੍ਹਦੇ ਹੀ ਤੇਜ਼ੀ ਨਾਲ ਘਰ ਅੰਦਰ ਆ ਗਿਆ। ਮੈਂ ਜਿਉਂ ਦੀ ਤਿਉਂ ਖੜ੍ਹੀ ਦੇਖ ਰਹੀ ਸੀ। ਜਿਵੇਂ ਕਿਵੇਂ ਮੈਂ ਹਿੰਮਤ ਕਰਕੇ ਘਰ ਦੇ ਅੰਦਰ ਗਈ ਤਾਂ ਪ੍ਰਤਾਪ ਨੇ ਮੇਰੇ ਪੈਰ ਫੜ ਕੇ ਬੋਲਣਾ ਸ਼ੁਰੂ ਕਰ ਦਿੱਤਾ। ਪ੍ਰਤਾਪ: ਮਾਂ, ਮੈਨੂੰ ਤੇ ਰੀਤ ਨੂੰ ਮਾਫ਼ ਕਰੀਂ। ਅਸੀਂ ਜਾਣਦੇ ਸੀ ਕਿ ਸਾਡੇ ਵਿਆਹ ਲਈ ਕਿਸੇ ਨੇ ਨਹੀਂ ਮੰਨਣਾ, ਇਸ ਲਈ ਅਸੀਂ ਦੌੜ ਕੇ ਚੰਡੀਗੜ੍ਹ ਚਲੇ ਗਏ ਸੀ ਤੇ ਵਿਆਹ ਵੀ ਕਰ ਲਿਆ। ਹੁਣ ਰੀਤ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਸਾਡੇ ਕੋਲ ਜੇਬ ਖਰਚ ਮੁੱਕ ਗਿਆ ਸੀ, ਇਸੇ ਲਈ ਅਸੀਂ ਵਾਪਸ ਮੁੜ ਆਏ।
ਰੀਤ ਨਿਰਵਾਕ ਜਿਹੀ ਖੜ੍ਹੀ ਮੇਰੇ ਵੱਲ ਵੇਖ ਰਹੀ ਸੀ। ਮੈਨੂੰ ਪ੍ਰਤਾਪ ਦੀ ਬਜਾਏ ਬਿਨ ਮਾਂ ਦੇ ਪਿਆਰ ਦੀ ਧੀ ਤੇ ਆਪਣੇ ਹੋਣ ਵਾਲੇ ਪੋਤਾ-ਪੋਤੀ 'ਤੇ ਤਰਸ ਆ ਗਿਆ। ਮੈਂ ਰੀਤ ਨੂੰ ਕਮਰੇ ਅੰਦਰ ਜਾਣ ਲਈ ਕਹਿ ਦਿੱਤਾ ਤੇ ਆਪ ਚੌਂਕੇ ਵਿੱਚ ਰੋਟੀ ਬਣਾਉਣ ਲੱਗ ਪਈ। ਉਸ ਤੋਂ ਬਾਅਦ ਰੀਤ ਦੇ ਡੈਡੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਰੀਤ ਵਾਪਸ ਮੁੜ ਆਵੇ। ਰੀਤ ਤੱਕ ਉਸਦੇ ਡੈਡੀ ਦਾ ਸੁਨੇਹਾ ਲੈ ਕੇ ਕਦੇ ਕੋਈ ਸਾਡੇ ਘਰ ਆਉਂਦਾ ਤੇ ਕਦੇ ਕੋਈ। ਅਚਾਨਕ ਰੀਤ ਦੀ ਸੱਸ ਬੋਲੀ, "ਚਲੋ ਮੈਂ ਚਾਹ ਬਣਾ ਕੇ ਲਿਆਉਣੀ ਆਂ।" ਇੰਨੀਆਂ ਗੱਲਾਂ ਕਰਕੇ ਉਸਦੀ ਸੱਸ ਚਾਹ ਬਣਾਉਣ ਲਈ ਤੁਰ ਗਈ। ਰੀਤ ਮੇਰੇ ਵੱਲ ਐਵੇਂ ਦੇਖ ਰਹੀ ਸੀ ਜਿਵੇਂ ਮੈਨੂੰ ਸਾਰੀਆਂ ਗੱਲਾਂ ਅੱਖਾਂ ਰਾਹੀਂ ਸਮਝਾ ਦੇਵੇਗੀ। ਚੁੱਪੀ ਨੂੰ ਤੋੜਦੇ ਹੋਏ ਰੀਤ ਦੀ ਦਾਦੀ ਸੱਸ ਨੇ ਬੋਲਣਾ ਸ਼ੁਰੂ ਕਰ ਦਿੱਤਾ, "ਪੁੱਤ, ਰੀਤ ਤੇ ਪ੍ਰਤਾਪ ਨੇ ਸਹੀ ਨਹੀਂ ਕੀਤਾ। ਰੀਤ ਦੀ ਤਾਂ ਅਜੇ ਉਮਰ ਹੀ ਕੁਝ ਨਹੀਂ ਸੀ। ਇਸ ਸਮਾਜ ਵਿੱਚ ਮਰਦ ਤੇ ਔਰਤ ਦੁਆਰਾ ਕੀਤੀ ਗਲਤੀ ਦਾ ਨਤੀਜਾ ਔਰਤ ਨੂੰ ਹੀ ਭੁਗਤਣਾ ਪੈਂਦਾ ਹੈ। ਔਰਤਾਂ ਦਾ ਜਿਉਣਾ ਹੀ ਮੁਸ਼ਕਲ ਕਰ ਦਿੰਦੀਆਂ ਨੇ ਔਰਤਾਂ। ਪਰ ਚਲੋ ਵਧੀਆ ਕੀਤਾ ਤੁਸੀਂ ਦੋਨੋਂ ਰੀਤ ਨੂੰ ਮਿਲਣ ਆ ਗਈਆਂ, ਇਹਦੇ ਨਾਲ ਇਹਦਾ ਦਿਲ ਕੁਝ ਠੀਕ ਹੋ ਜਾਵੇਗਾ।" ਮੈਨੂੰ ਰੀਤ ਦੀ ਦਾਦੀ ਸੱਸ ਦੀਆਂ ਗੱਲਾਂ ਡੂੰਘੀਆਂ ਤੇ ਸੱਚੀਆਂ ਪ੍ਰਤੀਤ ਹੋ ਰਹੀਆਂ ਸਨ। ਇੰਨੇ ਨੂੰ ਚਾਹ ਆ ਗਈ ਤੇ ਮੈਂ ਬਹੁਤ ਮੁਸ਼ਕਲ ਨਾਲ ਚਾਹ ਦਾ ਇੱਕ ਘੁੱਟ ਭਰਿਆ ਸੀ ਕਿ ਰੀਤ ਦੀ ਸੱਸ ਨੇ ਆਪਣੇ ਤਾਰੀਫ਼ਾਂ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੱਤੇ। ਮੈਂ ਰੀਤ ਦੀ ਸੱਸ ਦੀਆਂ ਗੱਲਾਂ 'ਚੋਂ ਸੱਚ-ਝੂਠ ਨੂੰ ਸਮਝਣ ਦੀ ਕੋਸ਼ਿਸ਼ ਕਰਨ ਲੱਗ ਪਈ। ਰੀਤ ਦੀ ਸੱਸ: ਪ੍ਰਤਾਪ ਨੂੰ ਬਹੁਤ ਹੀ ਵਧੀਆ ਤੇ ਪੜ੍ਹੀ-ਲਿਖੀ ਕੁੜੀ ਦਾ ਰਿਸ਼ਤਾ ਆ ਰਿਹਾ ਸੀ। ਮੈਂ ਤੇ ਪ੍ਰਤਾਪ ਦੇ ਡੈਡੀ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ, ਪਰ ਪ੍ਰਤਾਪ ਨੇ ਇਹ ਕੰਮ ਕਰ ਦਿੱਤਾ। ਨਿੱਕਾ ਮੁੰਡਾ ਮੇਰਾ ਬਾਹਰ ਗਿਆ ਹੋਇਆ। ਇਹ ਇੱਟਾਂ ਨਵੇਂ ਮਕਾਨ ਬਣਾਉਣ ਲਈ ਲਿਆਂਦੀਆਂ ਨੇ। ਵਿਹੜੇ ਵਿੱਚ ਪਈਆਂ ਇੱਟਾਂ ਵੱਲ ਇਸ਼ਾਰਾ ਕਰਦੇ ਹੋਏ। ਪੈਸੇ ਦੀ ਸਾਡੇ ਕੋਲ ਕੋਈ ਕਮੀ ਨਹੀਂ। ਪ੍ਰਤਾਪ ਵੀ ਵਧੀਆ ਕੰਮ 'ਤੇ ਲੱਗਿਆ। ਕੁੜੀ ਮੈਂ ਆਪਣੀ ਬਹੁਤ ਹੀ ਤਕੜੇ ਘਰ ਵਿਆਹੀ ਆ। ਮੈਂ ਰੀਤ ਨੂੰ ਪ੍ਰਤਾਪ ਦੀ ਫੋਟੋ ਵਿਖਾਉਣ ਲਈ ਕਿਹਾ। ਰੀਤ ਦੀ ਸੱਸ ਨੇ ਉਸਦੇ ਬੋਲਣ ਤੋਂ ਪਹਿਲਾਂ ਹੀ ਕਿਹਾ, "ਇਹ ਪ੍ਰਤਾਪ ਹੈ।" ਕੰਧ 'ਤੇ ਲੱਗੀਆਂ ਤਸਵੀਰਾਂ ਵੱਲ ਦੇਖ ਕੇ ਮੈਨੂੰ ਇਹ ਤਸਵੀਰਾਂ ਬਹੁਤ ਪੁਰਾਣੀਆਂ ਲੱਗ ਰਹੀਆਂ ਸਨ। ਉਹਨਾਂ ਤਸਵੀਰਾਂ ਦੇ ਹਿਸਾਬ ਨਾਲ ਪ੍ਰਤਾਪ ਦੀ ਉਮਰ ਤੀਹ ਸਾਲ ਦੇ ਲਗਭਗ ਸੀ ਤੇ ਰੀਤ ਕੇਵਲ ਇੱਕੀ ਸਾਲ ਦੀ ਸੀ। ਰੀਤ ਦੀ ਸੱਸ: ਹੁਣ ਤੇ ਸਾਨੂੰ ਰੀਤ ਦੇ ਪਰਿਵਾਰ ਵਾਲਿਆਂ ਦਾ ਡਰ ਹੈ ਕਿ ਉਹ ਰੀਤ ਨੂੰ ਇੱਥੋਂ ਧੱਕੇ ਨਾਲ ਨਾ ਲੈ ਜਾਣ। ਤਾਂ ਕਰਕੇ ਰੀਤ ਨੂੰ ਮਿਲਣ ਆਉਣ ਵਾਲੇ ਹਰ ਇਨਸਾਨ ਤੋਂ ਸਾਨੂੰ ਡਰ ਲੱਗਦਾ ਹੈ। ਅਸੀਂ ਰੀਤ ਨੂੰ ਘਰ ਤੋਂ ਜ਼ਿਆਦਾ ਬਾਹਰ ਨਹੀਂ ਜਾਣ ਦਿੰਦੇ। ਮੇਰੇ ਹਿਸਾਬ ਨਾਲ ਸਾਡਾ ਰੀਤ ਨੂੰ ਮਿਲਣ ਆਉਣਾ ਸਾਨੂੰ ਸ਼ੱਕ ਦੇ ਦਾਇਰੇ 'ਚ ਲੈ ਰਿਹਾ ਸੀ। ਰੀਤ ਦੇ ਮੂੰਹ 'ਤੇ ਵੀ ਜ਼ਿਆਦਾ ਖੁਸ਼ੀ ਦੇ ਭਾਵ ਤਾਂ ਹੈ ਨਹੀਂ ਸੀ। ਸ਼ਾਇਦ ਰੀਤ ਤਾਂ ਹੀ ਸਾਡੇ ਨਾਲ ਗੱਲ ਨਹੀਂ ਕਰ ਪਾ ਰਹੀ ਸੀ। ਮੈਂ ਮਣੀ ਵੱਲ ਵੇਖ ਕੇ ਵਾਪਸ ਜਾਣ ਦਾ ਇਸ਼ਾਰਾ ਕੀਤਾ। ਅੰਤ ਅਸੀਂ ਨਮਸਤੇ ਬੁਲਾ ਕੇ ਗੇਟ ਵੱਲ ਤੁਰ ਪਏ। ਮੇਰੇ ਦਿਲ ਨੇ ਸੋਚਿਆ, ਕਿਉਂ ਨਾ ਰੀਤ ਨੂੰ ਗੇਟ ਤੱਕ ਜਾਣ ਲਈ ਕਿਹਾ ਜਾਏ ਤਾਂ ਜੋ ਇਸ ਨੂੰ ਇੱਕ ਵਾਰ ਪੁੱਛਿਆ ਜਾਵੇ ਕਿ ਉਹ ਖੁਸ਼ ਹੈ ਜਾਂ ਨਹੀਂ। ਮੈਂ ਦਿਖਾਵੇ ਵਾਲੇ ਵਿਅੰਗ ਭਰੇ ਅੰਦਾਜ਼ ਵਿੱਚ ਕਿਹਾ, "ਰੀਤ, ਕੀ ਆਪਣੀਆਂ ਸਹੇਲੀਆਂ ਨੂੰ ਗੇਟ ਤੱਕ ਵੀ ਛੱਡਣ ਨਹੀਂ ਆਵੇਂਗੀ?" ਰੀਤ ਦੀ ਸੱਸ ਝੂਠੀ ਜਿਹੀ ਮੁਸਕਾਨ ਨਾਲ, "ਕਿਉਂ ਨਹੀਂ ਪੁੱਤ, ਤੁਹਾਡੀ ਹੀ ਸਹੇਲੀ ਐ, ਜਦ ਮਰਜ਼ੀ ਆ ਜਿਆ ਕਰੋ ਮਿਲਣ, ਆਖਰ ਤੁਹਾਡਾ ਆਪਣਾ ਤਾਂ ਘਰ ਹੈ।"
ਰੀਤ ਡਰਦੀ ਜਿਹੀ ਸਾਡੇ ਨਾਲ ਤੁਰਨ ਲੱਗ ਪਈ। ਮੇਰਾ ਦਿਲ ਧੁਰ ਅੰਦਰੋਂ ਇੰਨਾ ਦੁਖੀ ਜਿਹਾ ਸੀ। ਇੱਕ ਤਾਂ ਰੀਤ ਨੇ ਹਰ ਪ੍ਰਕਾਰ ਦਾ ਸੱਚ ਲੁਕੋਇਆ ਮੇਰੇ ਤੋਂ, ਜੇ ਅੱਜ ਮਿਲੇ ਤਾਂ ਇੱਕ ਵਾਰ ਵੀ ਘੁੱਟ ਕੇ ਸੀਨੇ ਨਾਲ ਨਾ ਲਾ ਸਕੀ। ਇੱਕ ਵਾਰ ਮੇਰੇ ਵੱਲ ਵੇਖ ਕੇ ਆਪਣੇ ਬਿਨਾਂ ਬੀਤੇ ਦਿਨਾਂ ਦੇ ਬਾਰੇ ਪੁੱਛ ਨਾ ਸਕੀ। ਦਿਲ ਇਹੋ ਜਿਹੀਆਂ ਗੱਲਾਂ ਨਾਲ ਅੰਦਰੋਂ ਅੰਦਰੀ ਪੀੜ ਪੈਦਾ ਕਰ ਰਿਹਾ ਸੀ। ਪੀੜ ਵੀ ਅਜਿਹੀ ਜਿਸਦੀ ਦਵਾਈ ਦਾ ਪਤਾ ਹੁੰਦੇ ਹੋਏ ਮੈਂ ਖਾ ਨਾ ਸਕਾਂ, ਮੈਨੂੰ ਖਾਣ ਦੀ ਇਜਾਜ਼ਤ ਨਾ ਹੋਵੇ। ਗੇਟ ਤੋਂ ਬਾਹਰ ਆ ਕੇ ਉਸਦੀ ਸੱਸ ਜਿਵੇਂ ਅੱਖੋਂ ਉਹਲੇ ਹੋਈ, ਮੈਂ ਤੇਜ਼ੀ ਨਾਲ ਰੀਤ ਨੂੰ ਸੀਨੇ ਨਾਲ ਲਾ ਲਿਆ, ਪਰ ਰੀਤ ਨੇ ਝੂਠੀ ਜਿਹੀ ਗਲਵੱਕੜੀ ਪਾ ਕੇ ਅੰਤ ਦੂਰ ਹੁੰਦੇ ਹੋਏ ਕਿਹਾ, "ਯਾਰ ਤੂੰ ਇੱਥੇ ਨਾ ਆਈਂ ਮੁੜ ਕੇ, ਮੈਂ ਨਹੀਂ ਚਾਹੁੰਦੀ ਕਿ ਮੇਰੇ ਇਸ ਕੰਮ ਦਾ ਤੇਰੇ 'ਤੇ ਕੋਈ ਇਲਜ਼ਾਮ ਆਵੇ, ਤੈਨੂੰ ਕੋਈ ਚੰਗਾ ਮਾੜਾ ਬੋਲੇ। ਜਦ ਸਭ ਠੀਕ ਹੋ ਜਾਵੇਗਾ ਤਾਂ ਮੈਂ ਤੈਨੂੰ ਮਿਲਣ ਆਪ ਆਵਾਂਗੀ।" ਮੈਂ ਕਿਹਾ, "ਠੀਕ ਆ, ਤੂੰ ਇੱਥੇ ਖੁਸ਼ ਹੈਂ? ਜੇ ਨਹੀਂ ਤਾਂ ਵੀ ਦੱਸ, ਮੈਂ ਤੇਰੀ ਮਦਦ ਲਈ ਅੱਜ ਵੀ ਤੇਰੇ ਨਾਲ ਹਾਂ।" "ਨਹੀਂ ਨਹੀਂ, ਮੈਂ ਖੁਸ਼ ਹਾਂ।" "ਚੱਲ ਠੀਕ ਆ।" ਇੰਨਾ ਕਹਿ ਕੇ ਰੀਤ ਸਾਡੇ ਤੋਂ ਪਹਿਲਾਂ ਹੀ ਘਰ ਅੰਦਰ ਚਲੀ ਗਈ। ਮੈਂ ਨਿਰਵਾਕ ਜਿਹੀ ਉਸ ਵੱਲ ਵੇਖ ਰਹੀ ਸੀ ਤੇ ਦਿਲ ਵਿੱਚ ਇਹੋ ਜਿਹਾ ਦਰਦ ਹੋ ਰਿਹਾ ਸੀ ਜਿਸ ਬਾਰੇ ਕਿਸੇ ਨੂੰ ਵੀ ਦੱਸਣਾ ਆਪਣਾ ਹੀ ਤਮਾਸ਼ਾ ਵਿਖਾਉਣਾ ਹੋਵੇਗਾ। ਮਣੀ ਨੇ ਮੈਨੂੰ ਸਕੂਟੀ 'ਤੇ ਬੈਠਣ ਲਈ ਕਿਹਾ, ਪਰ ਮੈਂ ਬਿਨਾਂ ਸਕੂਟੀ ਦੇ ਤੁਰ ਕੇ ਆਪਣੇ ਆਪ ਨੂੰ ਰੀਤ ਤੋਂ ਦੂਰ ਮਹਿਸੂਸ ਕਰ ਰਹੀ ਸੀ। ਦਿਲ ਨਿਰੰਤਰ ਜ਼ੋਰ ਨਾਲ ਐਵੇਂ ਧੜਕ ਕੇ ਸਵਾਲ ਕਰ ਰਿਹਾ ਸੀ ਕਿ ਕੀ ਰੀਤ ਬੇਵਫ਼ਾ ਹੈ? ਕੀ ਇਸ ਸਮਾਜ ਨੇ ਰੀਤ ਨੂੰ ਬੇਵਫ਼ਾ ਬਣਾ ਦਿੱਤਾ ਜਾਂ ਸਮਾਂ ਬੇਵਫ਼ਾ ਹੈ? ਕਿਤੇ ਮੈਂ ਖੁਦ ਬੇਵਫ਼ਾ ਤਾਂ ਨਹੀਂ? ਇਸ ਸਵਾਲ ਦਾ ਮੈਨੂੰ ਕੋਈ ਜਵਾਬ ਨਾ ਆਇਆ। ਅੱਜ ਰੀਤ ਦੋ ਬੱਚਿਆਂ ਦੀ ਮਾਂ ਹੈ ਤੇ ਉਹ ਵੀ ਸੁੱਖ ਨਾਲ ਅੱਠ ਦਸ ਸਾਲ ਦੇ ਹੋ ਗਏ ਨੇ, ਪਰ ਰੀਤ ਅੱਜ ਵੀ ਮੈਨੂੰ ਮਿਲਣ ਨਹੀਂ ਆਈ ਤੇ ਮੇਰੇ ਦਿਲ ਵਿੱਚ ਅੱਜ ਵੀ ਸਵਾਲ ਕਿ ਬੇਵਫ਼ਾ ਕੌਣ ਹੈ? ਪਿਆਰ ਵਿੱਚ ਆਵਾਜ਼ ਦਰਵਾਜ਼ੇ ਦੀ ਘੰਟੀ ਦੀ, ਜਿਸਨੇ ਮੈਨੂੰ ਖ਼ਿਆਲਾਂ ਦੇ ਸਾਗਰ ਵਿੱਚੋਂ ਬਾਹਰ ਕੱਢਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਨਿਰਮਲਾ ਸੀ। ਨਿਰਮਲਾ: ਕਿਆ ਮੇਮ ਸਾਹਬ, ਇਤਨਾ ਸਮਾਂ ਲਗਾ ਦਿਆ ਦਰਵਾਜ਼ਾ ਖੋਲ੍ਹਣੇ ਕੋ। ਨਿਰਮਲਾ: ਬਾਰਾਂ ਵਜੇ ਤੱਕ ਕੌਣ ਸੋਤਾ ਹੈ? ਇੰਨਾ ਬੋਲ ਕੇ ਨਿਰਮਲਾ ਆਪਣੇ ਕੰਮ ਵਿੱਚ ਲੱਗ ਗਈ। ਮੈਂ ਵੀ ਕਮਰੇ ਵਿੱਚ ਜਾ ਕੇ ਨਹਾਉਣ ਚਲੀ ਗਈ। ਜਦੋਂ ਮੈਂ ਨਹਾ ਕੇ ਆਈ, ਨਿਰਮਲਾ ਨੇ ਚਾਹ ਮੇਰੇ ਟੇਬਲ 'ਤੇ ਲਿਆ ਕੇ ਰੱਖ ਦਿੱਤੀ। ਮੈਂ ਫੋਨ ਚੁੱਕਣ ਹੀ ਲੱਗੀ ਸੀ ਕਿ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਨਿਰਮਲਾ ਨੂੰ ਵੇਖਣ ਲਈ ਆਖ ਕੇ ਖੁਦ ਗਿੱਲੇ ਵਾਲਾਂ ਨੂੰ ਸਾਫ਼ ਕਰਨ ਲੱਗ ਪਈ। ਅਚਾਨਕ ਕਿਸੇ ਨੇ ਮੇਰੇ ਪਿੱਛੋਂ ਇੱਕ ਹੱਥ ਮੇਰੀ ਕਮਰ 'ਤੇ ਰੱਖ ਲਿਆ ਤੇ ਦੂਜੇ ਹੱਥ ਨੂੰ ਮੇਰੀਆਂ ਅੱਖਾਂ 'ਤੇ ਰੱਖ ਕੇ ਮੇਰੇ ਗਲੇ ਵਿੱਚ ਕੁਝ ਪਾ ਦਿੱਤਾ। Happy birthday my dear love Muskan. ਮੈਂ ਹੈਰਾਨੀ ਤੇ ਖੁਸ਼ੀ ਨਾਲ, ਸੰਜੀਵ ਤੁਸੀਂ? ਸੰਜੀਵ: ਹਾਂਜੀ ਮੈਂ। ਤੁਸੀਂ ਤੇ ਕੱਲ੍ਹ ਆਉਣਾ ਸੀ। ਸੰਜੀਵ: ਮੇਰੀ ਜਾਨ ਦਾ ਬਰਥਡੇ ਹੋਵੇ ਤੇ ਮੈਂ ਨਾ ਆਵਾਂ? ਅਸੰਭਵ। ਮੈਂ ਆਪਣੇ ਗਲੇ ਦੀ ਗੋਲਡ ਦੀ ਚੈਨ ਜਿਸਦੇ ਵਿੱਚ ਮੇਰੀ ਤੇ ਸੰਜੀਵ ਦੀ ਫੋਟੋ ਵਾਲਾ ਲਾਕਟ ਸੀ। ਵਾਹ ਜਨਾਬ, ਖੂਬ। ਸੰਜੀਵ: ਸ਼ੁਕਰੀਆ।
ਮੈਂ ਸੰਜੀਵ ਨੂੰ ਘੁੱਟ ਕੇ ਜੱਫੀ ਪਾ ਲਈ। ਸੰਜੀਵ, ਤੁਸੀਂ ਕਦੇ ਮੇਰੇ ਨਾਲ ਬੇਵਫ਼ਾ ਤੇ ਨਹੀਂ ਹੋਵੋਗੇ? ਸੰਜੀਵ, ਜੱਫੀ ਦੀ ਪਕੜ ਨੂੰ ਮਜ਼ਬੂਤ ਕਰਕੇ ਹੱਥ ਨੂੰ ਚੁੰਮਦੇ ਹੋਏ, ਮੈਂ ਤਾਂ ਨਹੀਂ, ਪਰ ਇਹ ਸਾਹ ਬੇਵਫ਼ਾ ਹੋ ਜਾਣ ਤਾਂ ਮਾਫ਼ ਕਰੀਂ ਮੁਸਕਾਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।